নিম ਅਕਸਰ ਕੋਰੀ ਹੁੰਦੇ باوجود ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਦਿੰਦੀ ਹੈ ਕਿਸੇ ਵਰਦਾਨ ਤੋਂ ਘੱਟ ਨਹੀਂ ਗਏ ਇਹਦੇ ਫਾਇਦੇ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ নিম ਦੇ ਪੱਤੇ ਤੁਹਾਨੂੰ ਕੋੜੇ ਜ਼ਰੂਰ ਲੱਗਦੇ ਨੇ ਲੇਕਿਨ ਸਰੀਰ ਵਾਸਤੇ ਬਹੁਤ ਹੀ ਫਾਇਦੇਮੰਦ ਦੇ ਗਏ ਨੇ ਆਯੁਰਵੇਦ ਦੇ ਵਿੱਚ ਚਿਕਿਤਾ ਦੇ ਵਿੱਚ ਇੱਕ ਖਜ਼ਾਨਾ ਮੰਨਿਆ ਜਾਂਦਾ ਹੈ ਕਿ ਨਿੰਮ ਦੇ ਪੱਤਿਆਂ ਦੀ ਵਰਤੋਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਹਨ ਕੁਸ਼ਟ ਰੋਗ ਵਾਤ ਰੋਗ ਖੰਗ ਬੁਖਾਰ ਟੀਵੀ ਤੇ ਖਾਰਸ਼ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਰਾਹਤ ਪਹੁੰਚਾਉਣ ਲਈ ਨਿੰਬ ਦੇ ਪੱਤੇ ਜਿਹੜੇ ਗਿਆ ਉਹ ਫਾਇਦੇਮੰਦ ਹੁੰਦੇ ਨੇ 슈ਗਰ ਨੂੰ ਕੰਟਰੋਲ ਕਰਦੀ ਗਿਆ ਉਹ ਨਾਲ ਨਾਲ ਪਾਚਨ ਸੰਬੰਧੀ ਸਮੱਸਿਆਵਾਂ ਨੂੰ ਵੀ ਜਿਹੜੀ ਨਿੰਬ ਦੇ ਪੱਤੇ ਠੀਕ ਕਰਦੇ ਕਿਨੇ ਲੀਵਰ ਨੂੰ ਵੀ ਫਾਇਦੇਮੰਦ ਸਾਬਿਤ ਹੁੰਦੀ ਗਿਆ ਬਹੁਤ ਸਾਰਾ ਫਾਇਦਾ ਦਿੰਦੀ ਗਿਆ ਇਮਿਊਨਿਟੀ ਸਿਸਟਮ ਨੂੰ ਵੀ ਠੀਕ ਕਰਦੀ ਗਿਆ ਇਮਿਊਨਿਟੀ ਬੂਸਟ ਕਰਨ ਵਿੱਚ ਵੀ ਮਦਦਗਾਰ ਸਾਬਿਤ ਹੁੰਦੇ ਗਏ ਨੇ ਪੱਤੇ ਮਸੂੜਿਆਂ ਲਈ ਵੀ ਫਾਇਦੇਮੰਦ ਹੈਗੇ ਨੇ ਕਿ ਚਿਹਰੇ ਤੇ ਕੀੜਿਆਂ ਨੂੰ ਵੀ ਖਤਮ ਕਰਨ ਦੇ ਵਿੱਚ ਇਹ ਠੀਕ ਕਰਦੀ ਹੈਗੀ ਮਤਲਬ ਕਿ ਪੇਟ ਦੇ ਵਿੱਚ ਜਿਹੜੇ ਕੀੜੇ ਹੈਗੇ ਉਹਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕਰਦੀ ਹੈਗੀ ਹੈ ਚਿਹਰੇ ਨੂੰ ਹਟਾਉਂਦੀ ਹੈ ਦਾਣੇ ਚਿਹਰੇ ਉੱਤੇ ਜਿਹੜੇ ਦਾਣੇ ਹੁੰਦੇ ਉਹਨੂੰ ਵੀ ਠੀਕ ਕਰਨ ਦੇ ਵਿੱਚ ਨਿੰਮ ਦੇ ਪੱਤੇ ਅਕਸਰ ਵਰਤੇ ਜਾਂਦੇ ਗਏ ਨੇ ਕਿ ਜੀਵਾਨੂ ਰੂਪੀ ਗੁਨਾ ਨਾਲ ਵੀ ਭਰਪੂਰ ਹੈ ਗਿਆ ਨਿੰਮ ਦੇ ਪੱਤਿਆਂ ਵਿੱਚ ਫੰਗਸ ਰੋਧੀ ਅਤੇ ਜੀਵਾਣੂ ਰੋਧੀ ਗੁਣ ਮੌਜੂਦ ਹੁੰਦੇ ਨੇ ਹੁਣ ਸਿਕਰੀ ਦਾ ਉਪਚਾਰ ਅਤੇ ਸਿੱਦੀ ਚੰਬੜੀ ਨੂੰ ਠੀਕ ਰੱਖਣ ਲਈ ਵੀ ਕਾफी ਮਦਦ ਜਿਹੜੀ ਗਈ ਹੈ ਉਹ ਸਾਬਿਤ ਕਰਦੀ ਹੈਗੀ ਆ ਇੰਨੇ ਜੀਹਾਂ ਪੇਟ ਹੋ ਜਾਂਦਾ ਹੈ ਬਿਲਕੁਲ ਸਾਫ਼ ਅਸੀਂ ਸਵੇਰੇ ਖਾਲੀ ਪੇਟ 10 ਕੁ ਪੱਤਿਆਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਬਾਲ ਕੇ ਪਾਣੀ ਨੂੰ ਪੀ ਸਕਦੇ ਹਾਂ ਜਿਸ ਨਾਲ ਸਾਡਾ ਪੇਟ ਸਾਫ ਹੋ ਜਾਂਦਾਗਾ ਕਿ ਪੇਟ ਦੀ ਸਮੱਸਿਆਵਾਂ ਤੋਂ ਵੀ ਕਾਫੀ ਫਾਇਦਾ ਮਹਿਸੂਸ ਹੁੰਦਾ ਖਾਸ ਤੌਰ ਤੇ ਗੱਲ ਕਰਾਂਗੇ ਤੇ ਇਸ ਪੇੜ ਦੇ ਬਹੁਤ ਸਾਰੇ ਫਾਇਦੇ ਜਿਹੜੇ ਹੈ ਕਿ ਨੇ ਅਗਰ ਤੁਸੀਂ ਪੱਤੇ ਨਹੀਂ ਵੀ ਖਾਂਦੇ ਕਿ ਇਸ ਦੀ ਛਾਂ ਦੇ ਵਿੱਚ ਹੀ ਕੁਛ ਸਰਬਿੰਦੇਗੀ ਕਿ ਤੁਹਾਨੂੰ ਤਰੋਤਾਜ਼ਗੀ ਮਹਿਸੂਸ ਹੋਵੇਗੀ ਕਿਉਂਕਿ ਆਕਸੀਜਨ ਦਾ ਵੀ ਭਰਪੂਰ ਸਰੋਤ ਹੈਗਾ ਆ ਇਹ ਨਿੰਮ ਦਾ ਪੇੜ ਜੀ ਹਾਂ ਤੁਹਾਡੇ ਸਿਰ ਲੱਗੇ ਲੱਗਾ ਹੈ ਤਾਂ ਇਸ ਵਾਰ ਤੋਂ ਜਰੂਰ ਕਰੋ ਤੇ ਆਪਣੀ ਸਿਹਤ ਨੂੰ ਠੀਕ ਰੱਖੋ